ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਤੁਹਾਨੂੰ ਇੱਕ ਐਸੀ ਕਹਾਣੀ ਸੁਣਾਉਣ ਵਾਲੇ ਹਾਂ ਜੀ, ਜੋ ਤੁਹਾਡੇ ਦਿਲ ਨੂੰ ਸਕੂਨ ਦੇ ਦੇਵੇਗੀ। ਇਸ ਲਈ ਕਹਾਣੀ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਸਿਆਣੇ ਅਕਸਰ ਹੀ ਆਖਦੇ ਹਨ ਕਿ ਇਹ ਦੁਨੀਆ ਧੋਖਿਆਂ ਨਾਲ ਭਰੀ ਪਈ ਹੈ। ਸਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਇਹੋ ਜਿਹਾ ਸਮਾਂ ਜ਼ਰੂਰ ਆਉਂਦਾ ਹੈ ਜਦੋਂ ਅਸੀਂ ਬਹੁਤ ਹੀ ਬੇਵਸ ਮਹਿਸੂਸ ਕਰਦੇ ਹਾਂ। ਜਿਹੜਾ ਕੋਈ ਮਿਲਦਾ ਹੈ ਧੋਖਾ ਕਰਕੇ ਚਲਿਆ ਜਾਂਦਾ ਹੈ। ਸਹੀ ਹੁੰਦੇ ਹੋਏ ਵੀ ਝੂਠੇ ਇਲਜ਼ਾਮ ਕਈ ਵਾਰ ਸਾਡੇ ਤੇ ਲੱਗ ਜਾਂਦੇ ਹਨ। ਜ਼ਿੰਦਗੀ ਨੂੰ ਖਤਮ ਕਰਨ ਦਾ ਖਿਆਲ ਤੱਕ ਵੀ ਫਿਰ ਸਾਡੇ ਮਨ ਵਿੱਚ ਆ ਜਾਂਦਾ ਹੈ। ਇਹਨਾਂ ਹਾਲਾਤਾਂ ਵਿੱਚੋਂ ਬਾਹਰ ਕਿਵੇਂ ਆਉਣਾ ਹੈ, ਆਪਣੀਆਂ ਭਾਵਨਾਵਾਂ ਨੂੰ ਆਪਣੇ ਹੱਥ ਵਿੱਚ ਕਿਵੇਂ ਲੈਣਾ ਹੈ। ਸੋ ਇਸ ਨਿੱਕੀ ਜਿਹੀ ਕਹਾਣੀ ਰਾਹੀਂ ਇੱਕ ਤੁਹਾਨੂੰ ਨਵਾਂ ਜਿਹਾ ਰਾਹ ਮਿਲ ਜਾਵੇਗਾ ਤੇ ਨਾਲ ਹੀ ਅਸੀਂ ਤੁਹਾਨੂੰ ਇਹ ਗੱਲ ਯਕੀਨ ਨਾਲ ਕਹਿ ਸਕਦੇ ਹਾਂ ਕਿ ਅੱਜ ਤੁਹਾਡੀ ਜ਼ਿੰਦਗੀ ਆਸਾਨ ਹੋ ਜਾਵੇਗੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ ਤਾਂ ਕਿ ਕੋਈ ਵੀ ਗੱਲ ਅਧੂਰੀ ਨਾ ਰਹਿ ਜਾਵੇ, ਕਿਉਂਕਿ ਅਧੂਰਾ ਗਿਆਨ ਵੀ ਖਤਰਨਾਕ ਸਾਬਿਤ ਹੋ ਜਾਂਦਾ ਹੈ। ਸੋ ਸ਼ੁਰੂ ਕਰਦੇ ਹਾਂ ਕਿ ਇੱਕ ਵਿਅਕਤੀ ਦੂਰ ਦੇ ਇਲਾਕੇ ਤੋਂ ਯਾਤਰਾ ਕਰਕੇ ਗੌਤਮ ਬੁੱਧ ਨੂੰ ਮਿਲਣ ਆਇਆ। ਉਹਦੇ ਚਿਹਰੇ ਤੋਂ ਲੱਗ ਰਿਹਾ ਸੀ ਕਿ ਉਹ ਅੰਦਰੋਂ ਬਹੁਤ ਪਰੇਸ਼ਾਨ ਹੈ। ਵਿਅਕਤੀ ਨੇ ਗੌਤਮ ਬੁੱਧ ਨੂੰ ਪ੍ਰਣਾਮ ਕੀਤਾ ਤੇ ਬੋਲਦੇ-ਬੋਲਦੇ ਰੋਣ ਲੱਗ ਪਿਆ, ਮੈਨੂੰ ਇਨਸਾਫ ਚਾਹੀਦਾ ਹੈ, ਉਹਨਾਂ ਨੀਚੇ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹਮੇਸ਼ਾ ਹੀ ਤਰ੍ਹਾਂ ਗੌਤਮ ਬੁੱਧ ਸ਼ਾਂਤ ਬੈਠੇ ਹੋਏ ਸਨ। ਫਿਰ ਉਹਨਾਂ ਨੇ ਵਿਅਕਤੀ ਨੂੰ ਪਾਣੀ ਪਿਲਾਇਆ ਤੇ ਆਪਣੇ ਕੋਲ ਬਿਠਾਇਆ। ਫਿਰ ਪੁੱਛਿਆ, ਭਾਈ ਤੇਰੇ ਨਾਲ ਹੋਇਆ ਕੀ ਹੈ ਕਿ ਜੋ ਤੂੰ ਇੰਨਾ ਬੇਚੈਨ ਹੈ? ਮਹਾਤਮਾ ਦੀ ਮਿੱਠੀ ਆਵਾਜ਼ ਵਿੱਚ ਆਪਣਾਪਣ ਸੁਣ ਕੇ ਵਿਅਕਤੀ ਥੋੜ੍ਹਾ ਜਿਹਾ ਸ਼ਾਂਤ ਹੋ ਜਾਂਦਾ ਹੈ। ਕੁਝ ਦੇਰ ਸਾਹ ਲੈਣ ਤੋਂ ਬਾਅਦ ਉਹ ਬੋਲਿਆ ਕਿ ਚਾਰ ਲੋਕਾਂ ਨੇ ਮਿਲ ਕੇ ਮੇਰੇ ਨਾਲ ਵਪਾਰ ਦਾ ਵੱਡਾ ਧੋਖਾ ਕੀਤਾ ਹੈ। ਸਮਾਨ ਲਿਆ ਤੇ ਪੈਸੇ ਨਹੀਂ ਦਿੱਤੇ। ਜਦੋਂ ਮੈਂ ਪੈਸੇ ਮੰਗੇ ਤਾਂ ਕਹਿਣ ਲੱਗੇ, ਤੂੰ ਸਮਾਨ ਹੀ ਦਿੱਤਾ ਕਦੋਂ ਸੀ ਸਾਨੂੰ, ਉਲਟਾ ਸਾਡੇ ਤੋਂ ਐਡਵਾਂਸ ਲੈ ਲਿਆ ਸੀ, ਹੁਣ ਵਿਆਜ ਸਮੇਤ ਪੈਸੇ ਵਾਪਸ ਕਰ। ਉਹਨਾਂ ਲੋਕਾਂ ਨੇ ਸਾਰਿਆਂ ਦੇ ਸਾਹਮਣੇ ਮੈਨੂੰ ਝੂਠਾ ਸਾਬਿਤ ਕਰ ਦਿੱਤਾ ਹੈ, ਮੇਰੀ ਬਹੁਤ ਬੇਇੱਜ਼ਤੀ ਹੋਈ ਹੈ। ਉਸ ਵਿਅਕਤੀ ਨੇ ਕਿਹਾ, ਮੈਨੂੰ ਹੁਣ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਹਰ ਜਗ੍ਹਾ ਉਹਨਾਂ ਦੇ ਹੀ ਚਿਹਰੇ ਮੈਨੂੰ ਸਾਹਮਣੇ ਨਜ਼ਰ ਆਉਂਦੇ ਹਨ। ਮੈਂ ਚਾਹੁੰਦਾ ਹਾਂ ਕਿ ਉਹਨਾਂ ਨੂੰ ਮੈਂ ਉਹਨਾਂ ਦੇ ਕੀਤੇ ਹੋਏ ਦੀ ਸਜ਼ਾ ਦੇਵਾਂ, ਮੈਨੂੰ ਇਨਸਾਫ ਮਿਲ ਜਾਵੇ ਤਾਂ ਜਾ ਕੇ ਮੇਰਾ ਮਨ ਸ਼ਾਂਤ ਹੋਵੇਗਾ। ਗੌਤਮ ਬੁੱਧ ਨੇ ਕਿਹਾ, ਅੱਛਾ, ਜਦ ਤੱਕ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ ਤਦ ਤੱਕ ਕੀ ਤੂੰ ਖੁਦ ਨੂੰ ਸਜ਼ਾ ਦਿੰਦਾ ਰਹੇਂਗਾ? ਵਿਅਕਤੀ ਨੇ ਕਿਹਾ, ਪਰ ਅਜਿਹੇ ਲੋਕਾਂ ਨੂੰ ਤਾਂ ਸਜ਼ਾ ਮਿਲਣੀ ਹੀ ਚਾਹੀਦੀ ਹੈ, ਨਹੀਂ ਤਾਂ ਇਹ ਲੋਕ ਹੋਰਾਂ ਨੂੰ ਵੀ ਇੱਦਾਂ ਹੀ ਲੁੱਟਦੇ ਰਹਿਣਗੇ। ਗੌਤਮ ਬੁੱਧ ਮੁਸਕਰਾਏ ਤੇ ਬੋਲੇ, ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਫਿਰ ਤੂੰ ਹੀ ਦੱਸੀਂ ਕਿ ਤੈਨੂੰ ਕੀ ਕਰਨਾ ਚਾਹੀਦਾ ਹੈ। ਵਿਅਕਤੀ ਸੰਤੁਸ਼ਟ ਨਹੀਂ ਸੀ ਪਰ ਚੁੱਪ ਰਿਹਾ।
ਕਹਾਣੀ ਸੁਣਾਉਂਦੇ ਗੌਤਮ ਬੁੱਧ ਕਹਿਣ ਲੱਗੇ ਕਿ ਇੱਕ ਵਾਰ ਇੱਕ ਸੈਨਿਕ ਜੰਗਲ ਤੋਂ ਗੁਜ਼ਰ ਰਿਹਾ ਸੀ। ਅਚਾਨਕ ਉਸ ਦੀ ਕਮਰ ਵਿੱਚ ਬਹੁਤ ਤੇਜ਼ ਚੁਭਣ ਹੋਈ ਤੇ ਦਰਦ ਇੰਨਾ ਜ਼ਿਆਦਾ ਤੇਜ਼ ਸੀ ਕਿ ਸੈਨਿਕ ਡਿੱਗ ਪਿਆ। ਉਸਨੇ ਹੋਸ਼ ਸੰਭਾਲਿਆ ਤਾਂ ਵੇਖਿਆ ਕਿ ਉਹਦੀ ਕਮਰ ਵਿੱਚ ਤੀਰ ਘੁਸਿਆ ਹੋਇਆ ਸੀ ਤੇ ਕੱਪੜੇ ਖੂਨ ਨਾਲ ਭਿੱਜ ਰਹੇ ਸਨ। ਉਸੇ ਵੇਲੇ ਉਸ ਸੈਨਿਕ ਦੇ ਸਾਹਮਣੇ ਇੱਕ ਸ਼ਿਕਾਰੀ ਭੱਜ ਕੇ ਨਿਕਲਿਆ। ਸੈਨਿਕ ਤੁਰੰਤ ਸਮਝ ਗਿਆ ਕਿ ਉਸ ਸ਼ਿਕਾਰੀ ਦਾ ਹੀ ਤੀਰ ਮੈਨੂੰ ਲੱਗਾ ਹੈ। ਸੈਨਿਕ ਉਸ ਸ਼ਿਕਾਰੀ ਦੀ ਦਿਸ਼ਾ ਵੱਲ ਚੱਲਣ ਲੱਗਾ, ਪਰ ਤੀਰ ਤੇ ਉਸ ਦੀ ਸੱਟ ਦੇ ਚੱਲਦੇ ਤੁਰਨਾ ਵੀ ਬਹੁਤ ਮੁਸ਼ਕਿਲ ਸੀ। ਫਿਰ ਆਖਿਰ ਸੈਨਿਕ ਉੱਥੇ ਹੀ ਡਿੱਗ ਪਿਆ। ਇੰਨੇ ਵਿੱਚੋਂ ਉੱਥੋਂ ਇੱਕ ਵੈਦ ਲੰਘ ਰਿਹਾ ਸੀ। ਉਸਨੇ ਝੱਟ ਸੈਨਿਕ ਦਾ ਤੀਰ ਕੱਢਿਆ ਤੇ ਉਹਦਾ ਇਲਾਜ ਕਰਨ ਲੱਗਾ, ਪਰ ਤੀਰ ਨਿਕਲਦੇ ਹੀ ਸੈਨਿਕ ਕੁਰਲਾ ਉੱਠਿਆ। ਵੈਦ ਨੇ ਕਿਹਾ, ਭਾਈ ਸਾਹਿਬ, ਪਹਿਲਾਂ ਤਾਂ ਇਲਾਜ ਤਾਂ ਹੋਣ ਦਿਓ, ਨਹੀਂ ਤਾਂ ਤੁਹਾਡੇ ਪੂਰੇ ਸਰੀਰ ਵਿੱਚ ਜ਼ਹਿਰ ਫੈਲ ਜਾਵੇਗਾ। ਪਰ ਜ਼ਖਮੀ ਸੈਨਿਕ ਗੁੱਸੇ ਨਾਲ ਬੋਲਿਆ ਕਿ ਨਹੀਂ, ਪਹਿਲਾਂ ਮੈਂ ਉਸ ਕਾਇਰ ਨੂੰ ਲੱਭਣਾ ਹੈ ਜਿਹਨੇ ਮੇਰੇ ਉੱਪਰ ਇਹ ਤੀਰ ਚਲਾਇਆ ਤੇ ਮਦਦ ਲਈ ਰੁਕਿਆ ਵੀ ਨਹੀਂ। ਮੈਂ ਪਹਿਲਾਂ ਉਸ ਨੂੰ ਸਜ਼ਾ ਦਿਵਾਵਾਂਗਾ, ਫਿਰ ਹੀ ਇਲਾਜ ਕਰਵਾਵਾਂਗਾ। ਵੈਦ ਨੇ ਤਾਂ ਬਹੁਤ ਸਮਝਾਇਆ ਕਿ ਹਾਲੇ ਸਿਰਫ ਤੀਰ ਹੀ ਨਿਕਲਿਆ ਹੈ, ਜੇਕਰ ਥੋੜ੍ਹਾ ਜਿਹਾ ਵੀ ਜ਼ਹਿਰ ਅੰਦਰ ਰਹਿ ਗਿਆ ਤਾਂ ਪੂਰੇ ਸਰੀਰ ਵਿੱਚ ਫੈਲ ਜਾਵੇਗਾ, ਤੇਰੀ ਜਾਨ ਵੀ ਜਾ ਸਕਦੀ ਹੈ। ਗੌਤਮ ਬੁੱਧ ਅੱਗੇ ਕਹਿਣ ਲੱਗੇ, ਪਰ ਉਹ ਸੈਨਿਕ ਗੁੱਸੇ ਦੀ ਅੱਗ ਵਿੱਚ ਅੰਨ੍ਹਾ ਹੋ ਕੇ ਬਹਿਰਾ ਵੀ ਹੋ ਚੁੱਕਿਆ ਸੀ। ਸ਼ਿਕਾਰੀ ਦੀ ਤਲਾਸ਼ ਵਿੱਚ ਉਹ ਕਾਫੀ ਦੇਰ ਤੱਕ ਜੰਗਲ ਵਿੱਚ ਭਟਕਦਾ ਰਿਹਾ। ਅੰਤ ਵਿੱਚ ਜ਼ਹਿਰ ਫੈਲਣ ਦੇ ਕਾਰਨ ਉਸ ਦੀ ਮੌਤ ਹੋ ਗਈ। ਇਹ ਕਹਾਣੀ ਸੁਣਾ ਕੇ ਗੌਤਮ ਬੁੱਧ ਨੇ ਉਸ ਵਿਅਕਤੀ ਤੋਂ ਅਜੀਬ ਜਿਹਾ ਸਵਾਲ ਪੁੱਛਿਆ, ਅੱਛਾ, ਇਹ ਦੱਸੋ ਕਿ ਸੈਨਿਕ ਨੂੰ ਕਿੰਨੇ ਤੀਰ ਲੱਗੇ ਸੀ? ਵਿਅਕਤੀ ਨੇ ਸੋਚ ਕੇ ਕਿਹਾ, ਉਸ ਸੈਨਿਕ ਨੂੰ ਤਾਂ ਇੱਕ ਹੀ ਤੀਰ ਲੱਗਿਆ ਸੀ। ਗੌਤਮ ਬੁੱਧ ਨੇ ਕਿਹਾ, ਹਾਂ, ਸ਼ਿਕਾਰੀ ਨੇ ਸੈਨਿਕ ਨੂੰ ਇੱਕ ਹੀ ਤੀਰ ਮਾਰਿਆ ਸੀ, ਪਰ ਉਹ ਸੈਨਿਕ ਵਾਰ-ਵਾਰ ਖੁਦ ਨੂੰ ਗੁੱਸੇ ਤੇ ਬਦਲੇ ਦੀ ਭਾਵਨਾ ਦੇ ਜ਼ਹਿਰੀਲੇ ਬਾਣ ਤੇ ਜ਼ਹਿਰੀਲੇ ਤੀਰ ਮਾਰਦਾ ਰਿਹਾ। ਆਪਣੇ ਵਿਚਾਰਾਂ ਤੇ ਭਾਵਨਾਵਾਂ ਦੇ ਨਾਲ ਖੁਦ ਨੂੰ ਜ਼ਖਮੀ ਕਰਦਾ ਰਿਹਾ। ਗੌਤਮ ਬੁੱਧ ਕਹਿੰਦੇ ਹਨ ਕਿ ਦੂਜਾ ਤੀਰ ਤਾਂ ਪਹਿਲੇ ਨਾਲੋਂ ਵੀ ਵੱਧ ਕਸ਼ਟਕਾਰੀ ਸੀ, ਕਿਉਂਕਿ ਸੈਨਿਕ ਉਹ ਖੁਦ ਨੂੰ ਹੀ ਮਾਰ ਰਿਹਾ ਸੀ। ਬੁੱਧ ਕਹਿੰਦੇ ਹਨ ਕਿ ਸਾਨੂੰ ਸਾਡੇ ਗੁੱਸੇ ਦੇ ਵਿੱਚ ਦੰਡ ਨਹੀਂ ਮਿਲਦਾ, ਬਲਕਿ ਸਾਡਾ ਗੁੱਸਾ ਹੀ ਸਾਨੂੰ ਦੰਡ ਦਿੰਦਾ ਹੈ। ਗੌਤਮ ਬੁੱਧ ਨੇ ਕਿਹਾ ਕਿ ਇਸ ਸੰਸਾਰ ਵਿੱਚ ਸਭ ਕੁਝ ਬਦਲਦਾ ਹੀ ਰਹਿੰਦਾ ਹੈ। ਅਸਥਿਰਤਾ ਦੇ ਕਾਰਨ ਸਾਡੇ ਸਭ ਦੇ ਜੀਵਨ ਵਿੱਚ ਕਦੇ ਨਾ ਕਦੇ ਤਕਲੀਫ ਆਉਂਦੀ ਹੈ। ਕਦੇ ਅਚਾਨਕ ਨੁਕਸਾਨ ਹੁੰਦਾ ਹੈ, ਕਦੇ ਸਾਡੇ ਤੋਂ ਗਲਤੀ ਹੁੰਦੀ ਹੈ, ਕਦੇ ਸਾਡੇ ਤੇ ਝੂਠੇ ਦੋਸ਼ ਲੱਗ ਜਾਂਦੇ ਹਨ ਤੇ ਕਦੇ ਸਾਨੂੰ ਕੋਈ ਛੱਡ ਕੇ ਚਲਿਆ ਜਾਂਦਾ ਹੈ। ਪਰ ਇਸ ਨੂੰ ਵਾਰ-ਵਾਰ ਯਾਦ ਕਰਦੇ ਰਹਿਣਾ ਤੇ ਦੁਖੀ ਹੁੰਦੇ ਰਹਿਣਾ ਇਨਸਾਨ ਨੂੰ ਅਸਲ ਘਟਨਾ ਤੋਂ ਵੀ ਵੱਧ ਦੁੱਖ ਪਹੁੰਚਾਉਂਦਾ ਹੈ। ਤਕਲੀਫ ਦਾ ਆਉਣਾ ਤਾਂ ਅਟਲ ਹੈ, ਪਰ ਦੁਖੀ ਰਹਿਣਾ ਪੂਰੀ ਤਰ੍ਹਾਂ ਤੁਹਾਡੀ ਮਰਜ਼ੀ ਹੈ। ਫਿਰ ਵਿਅਕਤੀ ਨੇ ਪੁੱਛਿਆ ਕਿ ਮਹਾਤਮਾ ਜੀ, ਮਨ ਪੁਰਾਣੀਆਂ ਗੱਲਾਂ ਨੂੰ ਛੱਡ ਹੀ ਨਹੀਂ ਪਾ ਰਿਹਾ, ਬੁਰੀਆਂ ਭਾਵਨਾਵਾਂ ਵਾਰ-ਵਾਰ ਹਾਵੀ ਹੋ ਜਾਂਦੀਆਂ ਹਨ ਮਨ ਤੇ। ਗੌਤਮ ਬੁੱਧ ਕਹਿੰਦੇ ਹਨ ਕਿ ਜਿਹਦੇ ਮਨ ਦੇ ਵਿੱਚ ਤ੍ਰਿਸ਼ਨਾ ਪੈਦਾ ਹੋ ਜਾਵੇ ਕਿ ਅਜਿਹਾ ਕੀ ਹੋਣਾ ਚਾਹੀਦਾ ਹੈ ਕਿ ਮੈਨੂੰ ਤਾਂ ਇਹੀ ਚਾਹੀਦਾ ਹੈ, ਤਾਂ ਫਿਰ ਉਹ ਬ੍ਰਹਿਮੰਡ ਦੇ ਸਾਰੇ ਦੇਵਤੇ ਦੁੱਖਾਂ ਤੋਂ ਬਚਾ ਨਹੀਂ ਸਕਦੇ। ਇਹ ਤ੍ਰਿਸ਼ਨਾ ਕਠਿਨ ਅਨੁਭਵਾਂ ਤੋਂ ਬਚਾਉਣ ਦੇ ਲਈ ਸਰੀਰਕ ਸੁੱਖ ਪਾਉਣ ਦਾ ਬਦਲਾ ਲੈਣ ਦੀ ਜਾਂ ਵੱਧ ਤੋਂ ਵੱਧ ਧਨ ਸੰਪਤੀ ਪਾਉਣ ਦੀ ਹੋ ਸਕਦੀ ਹੈ। ਗੌਤਮ ਬੁੱਧ ਆਖਦੇ ਹਨ ਕਿ ਕੋਈ ਵੀ ਕਾਰਨ ਇੰਨਾ ਵੱਡਾ ਨਹੀਂ ਕਿ ਤੁਸੀਂ ਵਿਚਾਰਾਂ ਨਾਲ ਖੁਦ ਨੂੰ ਹੀ ਚੋਟ ਪਹੁੰਚਾ ਲਓ। ਹੁਣ ਤੱਕ ਤੁਸੀਂ ਜਾਣਦੇ ਨਹੀਂ ਸੀ, ਪਰ ਸਮਝਦਾਰ ਇਨਸਾਨ ਗਲਤੀ ਨੂੰ ਵਾਰ-ਵਾਰ ਨਹੀਂ ਦੁਹਰਾਉਂਦਾ। ਦ੍ਰਿੜ ਇਰਾਦੇ ਤੇ ਯਤਨਾਂ ਦੇ ਸਦਕਾ ਜਨਮਾਂ ਤੋਂ ਪਈਆਂ ਬੁਰੀਆਂ ਆਦਤਾਂ ਵੀ ਤਿਆਗ ਦਿੰਦਾ ਹੈ। ਮਹਾਤਮਾ ਬੁੱਧ ਵਿਅਕਤੀ ਨੂੰ ਸਮਝਾਉਣ ਲਈ ਕਹਿੰਦੇ ਹਨ ਕਿ ਬੁਰਾ ਇਨਸਾਨ ਕਦੇ ਖੁਦ ਨੂੰ ਬਿਹਤਰ ਬਣਾਉਣ ਦਾ ਯਤਨ ਹੀ ਨਹੀਂ ਕਰਦਾ, ਇਸ ਲਈ ਉਹ ਬੁਰੇ ਗੁਣਾਂ ਨੂੰ ਛੱਡ ਹੀ ਨਹੀਂ ਪਾਉਂਦਾ। ਇਹੀ ਬੁਰੇ ਗੁਣ ਆਖਰ ਵਿੱਚ ਉਸ ਨੂੰ ਸਜ਼ਾ ਦੇ ਦਿੰਦੇ ਹਨ। ਇਸ ਲਈ ਤੁਹਾਨੂੰ ਬਦਲੇ ਦੀ ਭਾਵਨਾ ਤੇ ਅਸਮਰੱਥ ਹੋਣ ਦੀ ਭਾਵਨਾ ਛੱਡ ਕੇ ਆਪਣੇ ਵਰਤਮਾਨ ਤੇ ਕੰਮ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਆਪਣੇ ਆਪ ਸਹੀ ਤੁਹਾਡੇ ਲਈ ਸਮਾਂ ਨਿਕਲ ਆਵੇਗਾ। ਗੌਤਮ ਬੁੱਧ ਨੇ ਕਿਹਾ ਕਿ ਹੁਣ ਵਰਤਮਾਨ ਤੇ ਧਿਆਨ ਦਿਓ, ਮਨ ਨੂੰ ਸ਼ਾਂਤ ਹੋ ਕੇ ਸਿਰਫ ਇਹ ਵੇਖੋ ਕਿ ਇਹ ਯਤਨ ਤੁਹਾਨੂੰ ਕੀ ਕਰਨਾ ਹੋਵੇਗਾ, ਕਿਉਂਕਿ ਸਾਡੇ ਖੁਦ ਦੇ ਇਲਾਵਾ ਸਾਡਾ ਕੋਈ ਉਧਾਰ ਨਹੀਂ ਕਰ ਸਕਦਾ। ਸਾਨੂੰ ਮਨ ਨੂੰ ਜਿੱਤਣ ਦੇ ਰਸਤੇ ਤੇ ਖੁਦ ਹੀ ਚੱਲਣਾ ਪਵੇਗਾ। ਹੁਣ ਸਿੱਖਿਆ ਸਮਝੀਏ, ਅੰਤਰ ਮਨ ਤੋਂ ਸ਼ਿਕਾਇਤਾਂ ਮਿਟਾ ਲੈਣੀਆਂ ਚਾਹੀਦੀਆਂ ਹਨ। ਕਿਸੇ ਨਾ ਕਿਸੇ ਮਾਤਰਾ ਵਿੱਚ ਅਸੀਂ ਆਪਣੇ ਅਚਨਚੇਤ ਹੀ ਮਨ ਵਿੱਚ ਬਹੁਤ ਸਾਰੀਆਂ ਸ਼ਿਕਾਇਤਾਂ ਲੈ ਕੇ ਬੈਠੇ ਹੀ ਰਹਿੰਦੇ ਹਾਂ, ਜਿਸ ਕਾਰਨ ਅਸੀਂ ਜੋ ਚਾਹੁੰਦੇ ਹਾਂ ਉਸ ਨੂੰ ਕਦੇ ਖੁਸ਼ ਵੀ ਨਹੀਂ ਕਰ ਪਾਉਂਦੇ ਤੇ ਨਾ ਆਪ ਰਹਿ ਪਾਉਂਦੇ ਹਾਂ। ਛੋਟੀ ਜਿਹੀ ਗੱਲ ਸਾਨੂੰ ਕਈ ਵਾਰ ਬਹੁਤ ਉਦਾਸ ਕਰ ਦਿੰਦੀ ਹੈ। ਸਾਡਾ ਸੁਭਾਅ ਅਜਿਹਾ ਹੋਣਾ ਚਾਹੀਦਾ ਹੈ ਕਿ ਅਸੀਂ ਬੱਚਿਆਂ ਦੀ ਤਰ੍ਹਾਂ ਬਿਨਾਂ ਹੀ ਕਾਰਨ ਤੇ ਖੁਸ਼ ਰਹਿ ਸਕੀਏ। ਛੋਟੀਆਂ-ਛੋਟੀਆਂ ਗੱਲਾਂ ਸਾਨੂੰ ਊਰਜਾ ਤੇ ਖੁਸ਼ੀ ਨਾਲ ਭਰ ਸਕਣ। ਜਿਸ ਦਾ ਅਜਿਹਾ ਸੁਭਾਅ ਹੁੰਦਾ ਹੈ, ਉਸ ਦੇ ਸਰੀਰ ਤੇ ਮਨ ਹਮੇਸ਼ਾ ਹੀ ਊਰਜਾਵਾਨ ਰਹਿੰਦਾ ਹੈ, ਬੁੱਧੀ ਤੇਜ਼ ਚੱਲਦੀ ਹੈ, ਉਹ ਸੁੱਖ ਦੁੱਖ ਵਿੱਚ ਅਡੋਲ ਹੀ ਰਹਿੰਦਾ ਹੈ ਤੇ ਉਹ ਜਲਦੀ ਬਿਮਾਰ ਵੀ ਨਹੀਂ ਹੁੰਦਾ। ਦੂਸਰਾ, ਸਵੀਕਾਰ ਕਰ ਲੈਣਾ ਆਪਣੀ ਗਲਤੀ ਨੂੰ ਮਹਾਨਤਾ ਦੀ ਸ਼ੁਰੂਆਤ ਹੁੰਦੀ ਹੈ। ਜਿੰਨੇ ਵੀ ਮਹਾਨ ਲੋਕ ਹੁੰਦੇ ਹਨ, ਉਹਨਾਂ ਦੇ ਸਭ ਦੇ ਜੀਵਨ ਵਿੱਚ ਨਾ ਇਨਸਾਫੀ ਦੀ ਗਲਤੀ ਤੇ ਕਸ਼ਟ ਰਿਹਾ ਹੀ ਨਹੀਂ ਹੁੰਦਾ। ਇਹਨਾਂ ਨੇ ਸਭ ਤੋਂ ਪਹਿਲਾਂ ਇਸ ਅਣਹੋਣੀ ਨੂੰ ਸਵੀਕਾਰ ਹੀ ਨਹੀਂ ਕੀਤਾ ਹੁੰਦਾ। ਹੁਣ ਤੁਹਾਨੂੰ ਇਸ ਦੇ ਬਾਵਜੂਦ ਸ਼ਾਂਤ ਤੇ ਅਡੋਲ ਰਹਿ ਕੇ ਉੱਦਮ ਕਰਨਾ ਚਾਹੀਦਾ ਹੈ, ਯਤਨ ਵੀ ਕਰਨਾ ਚਾਹੀਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਆਪਣੇ ਦਿਮਾਗ 'ਚੋਂ ਪੁਰਾਣੀਆਂ ਗਲਤਫਹਿਮੀਆਂ ਨੂੰ ਬਾਹਰ ਕੱਢ ਦੇਣਾ ਚਾਹੀਦਾ ਹੈ। ਜਦੋਂ ਅਸੀਂ ਆਪਣੇ ਜੀਵਨ ਵਿੱਚ ਆਉਣ ਵਾਲੇ ਦੁੱਖ ਨੂੰ ਆਪ ਹੀ ਸੱਦਾ ਦੇਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਦੁੱਖ ਤਾਂ ਫਿਰ ਆਉਣਗੇ ਹੀ। ਆਪਣੇ ਆਪ ਨੂੰ ਨਿੱਜੀ ਤੌਰ ਤੇ ਵੀ ਮਜ਼ਬੂਤ ਬਣਾਉਣਾ ਹੈ ਤੇ ਆਤਮਿਕ ਤੌਰ ਤੇ ਵੀ ਮਜ਼ਬੂਤ ਬਣਾਉਣਾ ਹੈ।
ਇਸ ਯਾਤਰਾ ਨੂੰ ਤੁਸੀਂ ਕਰਦੇ ਹੀ ਰਹਿਣਾ ਹੈ। ਇਸ ਲਈ ਜਦੋਂ ਵੀ ਕਿਸੇ ਮੁਸ਼ਕਿਲ ਦਾ ਤੁਹਾਡੇ ਤੇ ਸਾਹਮਣਾ ਆ ਜਾਵੇ ਤਾਂ ਤੁਸੀਂ ਇਸ ਗੱਲ ਨੂੰ ਆਪਣੇ ਧਿਆਨ ਵਿੱਚ ਰੱਖ ਲੈਣਾ ਕਿ ਇਹ ਮੁਸ਼ਕਿਲ ਇੰਨੀ ਵੱਡੀ ਨਹੀਂ ਹੈ, ਮੈਂ ਇਸ ਨੂੰ ਹੱਲ ਕਰ ਸਕਦਾ ਹਾਂ ਜਾਂ ਕਰ ਸਕਦੀ ਹਾਂ। ਆਪਣੀਆਂ ਕਮਜ਼ੋਰੀਆਂ ਨੂੰ ਕਦੇ ਵੀ ਆਪਣੀ ਤਾਕਤ ਨਾ ਬਣਾਓ, ਬਲਕਿ ਆਪਣਾ ਹੌਸਲਾ ਬਣਾਓ ਕਿ ਇਸ ਤੋਂ ਬਿਹਤਰ ਵੀ ਮੈਂ ਕੁਝ ਕਰ ਸਕਦਾ ਸੀ। ਜਿੱਥੇ ਦੁੱਖ ਆ ਜਾਵੇ, ਉੱਥੇ ਹੀ ਆਪਣੀ ਜ਼ਿੰਦਗੀ ਜਿਉਣੀ ਨਹੀਂ ਛੱਡ ਦੇਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।